ਅੱਜ ਜੀ ਅਸੀਂ ਅਹ, ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਅਹ, ਦੌਰਾਨ ਹੀ ਸਾਡੇ ਮਹਿਤਾ ਪੁਲਿਸ ਵੱਲੋਂ ਕੱਲ ਮਿਤੀ ਚੌਵੀ ਨੂੰ ਉਦੋਂ ਨੰਗਲ ਪਿੰਡ ਦੇ ਵਿੱਚ ਮੁਖਬਰੀ ਹੋਈ ਸੀ ਵੀ ਉੱਥੇ ਇੱਕ ਜਿਹੜਾ ਬਲਜਿੰਦਰ ਸਿੰਘ ਦਾ ਆਉਂਦਾ ਬੰਦਾ ਆ ਤੇ ਉਹਦੀ ਘਰ ਦੀ ਆ, ਇਹ ਨਸ਼ੇ ਦਾ ਕੰਮ ਕਰਦੇ ਆ। ਇਹ ਅਸੀਂ ਉੱਥੇ ਪਰਚਾ ਰਜਿਸਟਰਡ ਕਰਕੇ ਤੇ ਮੇਰੀ ਹਾਜ਼ਰੀ ਦੇ ਵਿੱਚ ਉੱਥੇ ਜਾ ਕੇ ਅਸੀਂ ਰੇਡ ਕੀਤਾ ਇਹਨਾਂ ਦੇ ਘਰ, ਤੇ ਇਹਦੇ ਵਿੱਚ ਜੀਵਨਦੀਪ ਕੌਰ ਬਲਜਿੰਦਰ ਸਿੰਘ ਦੇ ਘਰ ਵਾਲੀ ਆ, ਇਹਦੀ ਕਸਟਡੀ ਚੋਂ ਇਹਦੇ ਘਰੋਂ ਅਸੀਂ ਅਹ, ਡੇਢ ਕੁ ਕਿਲੋ ਦੇ ਲਗਭਗ ਹੈਰੋਇਨ ਜਿਹੜੀ ਆ ਰਿਕਵਰ ਕੀਤੀ, ਤੇ ਜਿਹੜਾ ਇਹਦਾ ਘਰ ਵਾਲਾ ਸੀ ਉਹ ਮੌਕੇ ਤੋਂ ਭੱਜ ਗਿਆ। ਉਹਦੀ ਕਾਰ ਜਿਹੜੀ ਸਰਚ ਕੀਤੀ ਆ, ਕਾਰ ਦੇ ਵਿੱਚੋਂ ਵੀ ਡੇਢ ਕਿਲੋ ਦੇ ਲਗਭਗ ਅਹ, ਸਾਨੂੰ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ। ਟੋਟਲ ਤਿੰਨ ਕਿਲੋ ਤੇ ਚੁਤਾਲੀ ਗ੍ਰਾਮ ਸਾਨੂੰ ਹੈਰੋਇਨ ਇਹਨਾਂ ਤੋਂ ਮਿਲੀ ਆ। ਇੱਕ ਜਗਾਨਾ ਪਿਸਟਲ ਗੱਡੀ ਚੋਂ ਮਿਲਿਆ ਵੀਹ ਬੋਰ ਦਾ, ਤਿੰਨ ਰੌਂਦ ਤੇ ਇੱਕ ਮੈਗਜ਼ੀਨ ਤੇ ਇੱਕ ਸਵਿਫਟ ਗੱਡੀ, ਦੋ ਕੰਡੇ ਤੇ ਵੀਹ ਹਜ਼ਾਰ ਡਰੱਗ ਮਨੀ ਸਾਨੂੰ ਇਹਨਾਂ ਤੋਂ ਰਿਕਵਰ ਹੋਈ ਹੈ। ਪਰਚਾ ਅਸੀਂ ਰਜਿਸਟਰਡ ਕਰਕੇ ਅੱਜ ਅਸੀਂ ਪੇਸ਼ ਕੀਤੇ ਆ ਤੇ ਤਿੰਨ ਦਿਨ ਦਾ ਜਿਹੜਾ ਇਹਦਾ ਲੇਡੀ ਦਾ ਰਿਮਾਂਡ ਸਾਨੂੰ ਮਿਲ ਗਿਆ, ਸਾਡੀ ਚੱਲ ਰਹੀ ਹੈ। ਹੁਣ ਇਹ ਬਲਜਿੰਦਰ ਸਿੰਘ ਦੇ ਉੱਤੇ ਛੇ ਪਰਚੇ ਪਹਿਲਾਂ ਵੀ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ।
ਕਿਸ ਚੀਜ਼ ਦੇ ਪਰਚੇ ਦਰਜ ਹੈ ਪਹਿਲੇ?
ਇਹ ਪਹਿਲਾਂ ਇਹਨਾਂ ਦੇ ਹਥਿਆਰਾਂ ਦੇ ਤੇ ਪਲੱਸ ਇਹ ਹੀਰੋਇਨ ਦੇ। ਇਸੇ ਤਰ੍ਹਾਂ ਸਾਡੇ ਆਪਣੇ ਜੰਡਿਆਲਾ ਥਾਣੇ ਦੇ ਵਿੱਚ ਵੀ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਦੇਵੀਦਾਸਪੁਰਾ ਜਿਹੜਾ ਲਿੰਕ ਰੋਡ ਜਾਂਦੀ ਆ ਮਿਹਰਬਾਨਪੁਰਾ ਨੂੰ, ਉਹਦੇ ਤੇ ਆਪਣੇ ਨਾਕਾ ਲਾਇਆ ਸੀ ਤੇ ਦੋ ਬੰਦੇ ਜਿਹੜੇ ਆ ਆ ਤੁਹਾਡੇ ਜਿਹੜੇ ਤੁਸੀਂ ਫੋਟੋ ਵੀ ਲਈਆਂ ਇਹਨਾਂ ਦੀਆਂ, ਸਤਨਾਮ ਸਿੰਘ ਸਨ of Kulwinder Singh, Sheikhupur ਮਹੱਲਾ ਸਾਡੇ ਇੱਥੋਂ ਜੰਡਿਆਲੇ ਦਾ ਹੀ, ਤੇ ਇੱਕ ਜਗਮੀਤ ਸਿੰਘ ਏਲੀਅਸ ਕੁਨਾਲ ਸਨ of Swaran Singh, ਇਹ ਰਜਿੰਦਰ ਨਗਰ ਮਕਬੂਲਪੁਰੇ ਦਾ। ਇਹ ਦੋਨਾਂ ਬੰਦਿਆਂ ਨੂੰ ਆਉਂਦੇ ਰੋਕਿਆ, ਇਹਨਾਂ ਨੇ ਨਾਕਾ ਤੋੜ ਕੇ ਭੱਜੇ। ਸਾਡੀ ਟੀਮ ਨੇ, ਐਸਐਚਓ ਸਾਹਿਬ ਨੇ ਤਾਂ ਟੀਮ ਨੇ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਮਗਰ ਜਾ ਕੇ ਫੜਿਆ। ਫੜ ਕੇ ਤੇ ਇਹਨਾਂ ਨੂੰ ਵੀ ਫਿਰ ਮੇਰੀ ਹਾਜ਼ਰੀ ਦੇ ਵਿੱਚ ਸ਼ੱਕ ਹੋਇਆ ਇਹਨਾਂ ਨੂੰ ਇਹ ਨਸ਼ਾ ਹੈ ਇਹਦੇ ਕੋਲ, ਫਿਰ ਮੈਨੂੰ ਬੁਲਾਇਆ ਗਿਆ, ਮੈਂ ਮੌਕੇ ਤੇ ਗਿਆ, ਸਰ ਮੇਰੀ ਹਾਜ਼ਰੀ ਦੇ ਵਿੱਚ ਇਹਨਾਂ ਦੀ ਸਰਚ ਕੀਤੀ ਗਈ, ਜਿਹੜੀ ਦੋਨਾਂ ਦੇ ਕੋਲੋਂ ਇੱਕ ਇੱਕ ਕਿਲੋ ਹੈਰੋਇਨ ਜਿਹੜੀ ਬਰਾਮਦ ਹੋਈ ਹੈ ਤੇ ਇੱਕ ਐਕਟਿਵਾ ਇਹਨਾਂ ਤੋਂ ਫੜਿਆ ਗਿਆ, ਤੇ ਉਹਦੇ ਮੁਤਲਕ ਵੀ ਅਸੀਂ ਪਰਚਾ ਦੋ ਸੌ ਬਹੱਤਰ ਨੰਬਰ ਐਫ ਆਈ ਆਰ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਸਾਡੇ ਕੋਲ ਛੇ ਦਿਨ ਦੇ ਰਿਮਾਂਡ ਦੇ ਉੱਤੇ ਹੈ।
ਇਹਨਾਂ ਦੇ ਹੋਰ ਵੀ ਕੇਸ ਹੈਗੇ ਪਿਛਲੇ ਕੋਈ?
ਇਹਨਾਂ ਤੇ ਪਹਿਲਾਂ ਵੀ ਹੈਗੇ ਆ, ਹਾਂਜੀ, ਇਹ ਮਾੜੇ ਕਿਰਦਾਰ ਦੇ ਹੀ ਆ ਬੰਦੇ ਤੇ ਚੱਲ ਰਹੀ ਇਹਨਾਂ ਦੀ ਹੁਣ ਸਾਡੀ ਤਫਤੀਸ਼ ਚੱਲ ਰਹੀ ਹੈ।